ਜੋ ਤੇਰੀ ਇਜਾਜ਼ਤ ਨਾ ਦੇਵੇ, ਉਹ ਕੰਮ ਮੈਥੋਂ ਕਦੇ ਵੀ ਨਾ ਹੋਵੇ। ਮਾਲਕਾ, ਤੇਰੀ ਇਜਾਜ਼ਤ ਵਿੱਚ ਕੰਮ ਹੋਵੇ ਹਰ। ਜੱਟ ਕੁੜੀਆਂ ਤੋਂ ਡਰਦਾ ਮਾਰਾ ਵੀ ਮੋਢੇ ਉੱਤੇ ਡਾਂਗ ਰੱਖਦਾ ਜੀ, ਮੋਢੇ ਉੱਤੇ ਡਾਂਗ ਰੱਖਦਾ, ਜੱਟ ਕੁੜੀਆਂ ਤੋਂ ਡਰਦਾ ਮਾਰਾ। ਨੀ ਉੱਥੇ ਡਾਂਗ ਨਾ ਕਿਸੇ ਦੀ ਚੱਲਦੀ, ਨੀ ਉੱਥੇ ਡਾਂਗ ਨਾ ਕਿਸੇ ਦੀ ਚੱਲਦੀ, ਨੀ ਜਿੱਥੇ ਚੱਲੇ ਤੀਰ ਅੱਖ ਦਾ, ਨੀ ਜਿੱਥੇ ਚੱਲੇ ਤੀਰ ਅੱਖ ਦਾ, ਉੱਥੇ ਡਾਂਗ ਨਾ ਕਿਸੇ ਦੀ ਚੱਲਦੀ।
ਜਦੋਂ ਜੀਵਨ ਸਾਥੀ ਦਾ ਸਹਾਰਾ ਨਾ ਰਿਹਾ, ਕੇਰਾਂ ਮਨ ਡਾਵਾਂਡੋਲ ਹੋਇਆ ਵੀ ਹੁਣ ਇਕੱਲੇ ਰਹਿ ਗਏ ਹਨਾ, ਜੀਵਨ ਸਾਥੀ ਦਾ ਸੌ ਸੁੱਖ ਹੁੰਦਾ।
ਬੇਟਾ ਐਂ ਤਾਂ ਫਿਰ ਮੈਂ ਨਾ ਦੋ ਮਹੀਨੇ ਦੁਕਾਨ 'ਚ ਨਹੀਂ ਵੜੀ, ਆ ਕੇ ਰੋ ਕੇ ਮੁੜ ਜਾਇਆ ਕਰਾਂ। ਕਿਉਂ? ਮੈਨੂੰ ਉਹਨਾਂ ਨੇ ਬਹੁਤ ਸੁੱਖ ਦਿੱਤਾ। ਚਾਹੇ ਗਰੀਬੀ ਸੀ, ਪਰ ਮਾਨ ਸਨਮਾਨ ਮੈਨੇ ਜਿਵੇਂ ਨਾਰੀਆਂ ਨੂੰ ਦਿੰਦੇ ਨਾ ਵੀ ਆ ਪਹਿਲਾਂ ਸਾਡੇ ਜ਼ਮਾਨੇ 'ਚ ਸਮਝ ਲੈਂਦੇ ਵੀ ਪੈਰ ਦੀ ਜੁੱਤੀ, ਮੇਰੇ ਬਚਪਨ ਦੀ ਗੱਲ ਕਰਦੀ ਆ ਮੈਂ, ਜਨਾਨੀ ਨੂੰ ਪੈਰ ਦੀ ਜੁੱਤੀ ਆ, ਜਦ ਮਰਜ਼ੀ ਕੱਢ ਦੋ, ਜਦ ਮਰਜ਼ੀ ਪਾ ਲਓ। ਤੇ ਹੁਣ ਬਰੋਬਰ ਦਾ ਹਿੱਸਾ ਜਨਾਨੀ ਦਾ।
ਮਾਤਾ ਜੀ, ਫਿਰ ਸਾਰਾ ਕੰਮ ਕਾਰ ਆਪ ਕਰਦੇ ਹੋ, ਕੋਈ ਨੌਕਰ ਵੀ ਰੱਖਿਆ ਦੁਕਾਨ ਤੇ?
ਨਹੀਂ, ਨੌਕਰ ਨਹੀਂ ਰੱਖਿਆ। ਨੌਕਰ ਦੀ ਕੀ ਲੋੜ ਹੈ ਬੇਟਾ? ਨੌਕਰ ਦੀ ਕੀ ਲੋੜ ਹੈ? ਜਿੰਨਾ ਮਰਜ਼ੀ ਮੇਰੇ ਕੋਲ ਕੰਮ ਕਰਾ ਲੈ। ਮੈਂ ਕਿਸੇ ਨੂੰ ਨਹੀਂ ਜਗਾਉਂਦੀ। ਆ ਕੇ ਸਾਰਾ ਸਮਾਨ ਲਾ ਕੇ, ਆਪਣਾ ਸਾਰਾ ਕੰਮ ਕਰਕੇ ਫਿਰ ਮੈਂ ਦੁੱਧ 'ਚ ਪੱਤੀ ਪਾ ਕੇ ਪੀਂਦੀ ਹਾਂ।
ਅੱਜ ਅਸੀਂ ਪਹੁੰਚੇ ਹਾਂ ਭਵਾਨੀਗੜ੍ਹ ਵਿਖੇ, ਜਿੱਥੇ ਕਿ ਇੱਕ ਮਾਤਾ ਜੀ ਹਨ ਜਿਨ੍ਹਾਂ ਦੀ ਉਮਰ ਤਕਰੀਬਨ ਸੱਤਰ ਸਾਲ ਹੈ ਅਤੇ ਸੱਤਰ ਸਾਲ ਦੀ ਉਮਰ ਦੇ ਵਿੱਚ ਵੀ ਉਹ ਇਹਨਾਂ ਨੇ ਹਿੰਮਤ ਨਹੀਂ ਹਾਰੀ ਅਤੇ ਉਹ ਇਸ ਰੋਡ ਦੇ ਉੱਪਰ ਆਪਣੀ ਚਾਹ ਦੀ ਦੁਕਾਨ ਚਲਾਉਂਦੇ ਹਨ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਉਹਨਾਂ ਦੀ ਦੁਕਾਨ ਹੈ, ਜਿੱਥੇ ਕਿ ਉਹ ਸਵੇਰੇ ਹੀ ਆ ਜਾਂਦੇ ਹਨ ਅਤੇ ਸ਼ਾਮ ਤੱਕ ਇੱਥੇ ਰਹਿੰਦੇ ਹਨ ਅਤੇ ਚਾਹ ਦਾ ਕੰਮ ਕਰਦੇ ਹਨ ਅਤੇ ਆਪ ਹੀ ਚਾਹ ਬਣਾਉਂਦੇ ਹਨ। ਅਤੇ ਇਹਨਾਂ ਵੱਲੋਂ ਇੱਥੇ ਦੁਕਾਨ ਦੇ ਉੱਪਰ ਜੇ ਕੋਈ ਗੱਲ ਕੀਤੀ ਜਾਵੇ ਤਾਂ ਨੌਕਰ ਵੀ ਨਹੀਂ ਰੱਖਿਆ ਹੋਇਆ। ਸਾਡੇ ਨਾਲ ਮੌਜੂਦ ਨੇ ਮਾਤਾ ਜੀ, ਗੱਲਬਾਤ ਕਰਾਂਗੇ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਕ੍ਰਿਸ਼ਨਾ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ ਜੋ ਤੁ- ਤੁਹਾਡੇ ਚਰਚੇ ਦੂਰ ਦੂਰ ਤੱਕ ਮਸ਼ਹੂਰ ਨੇ ਕਿ ਮਾਤਾ ਜੀ ਭਵਾਨੀਗੜ੍ਹ ਵਿਖੇ ਚਾਹ ਬਣਾਉਂਦੇ ਨੇ। ਸੱਤਰ ਸਾਲ ਦੀ ਉਮਰ ਦੇ ਵਿੱਚ ਤਾਂ ਲੋਕ ਥੱਕ ਹਾਰ ਕੇ ਘਰੇ ਬਹਿ ਜਾਂਦੇ ਨੇ, ਸੌ ਤਰ੍ਹਾਂ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਨੇ, ਲੇਕਿਨ ਤੁਹਾਡੇ ਹੌਸਲੇ ਬੁਲੰਦ ਨੇ, ਆਪ ਕੰਮ ਕਰ ਰਹੇ ਹੋ ਤੇ ਕੋਈ ਨੌਕਰ ਵੀ ਰੱਖਿਆ।
ਬੇਟਾ, ਇਹ ਨਾ ਮੈਂ ਆਪਣੀ ਤਾਕਤ ਨਾਲ ਕੁਛ ਨਹੀਂ ਕਰ ਸਕਦੀ। ਇਹ ਮਾਲਕ ਹੈ ਨਾ ਜੋ ਵਾਹਿਗੁਰੂ ਪਰਮਾਤਮਾ, ਇਹ ਮੈਨੂੰ ਚਲਾਉਂਦਾ ਹੈ। ਮੈਨੂੰ ਵਿਸ਼ਵਾਸ ਹੈ ਇਹਦੇ ਉੱਪਰ ਕਿ ਇੱਕ ਦਿਨ ਕਿਸੇ ਨੇ ਕੰਮ ਨਹੀਂ ਆਉਣਾ, ਗੋਰੇ ਚਿੱਟੇ ਚੰਮ ਨਹੀਂ, ਇੱਕ ਦਿਨ ਕੰਮ ਨੇ ਗੁਰੂ ਨੇ ਆਉਣਾ। ਜੋ ਤੁਹਾਡੇ ਕੀਤੇ ਕਰਮ, ਧਰਮਰਾਜ ਜੋ ਲੇਖਾ ਮੰਗੇ ਉਸ ਵਿੱਚ ਕੋਈ ਦਮ ਨਹੀਂ। ਜੇ ਆਪ ਸਿੱਧੇ ਕੰਮ ਕਰਾਂਗੇ ਨਾ, ਧਰਮਰਾਜ ਦੀ ਤਾਕਤ ਨਹੀਂ ਹੈਗੀ ਵੀ ਆਪਣੇ ਤੋਂ ਲੇਖਾ ਮੰਗ ਲੇ। ਜੇ ਆਪਾਂ ਪੰਜੀ ਪੰਜੀ ਦਾ ਖਤਰਾ ਕਰਾਂਗੇ ਨਾ ਵੀ ਹਾਏ ਇਹਦੇ ਪੰਜ ਪੈਸੇ ਰਹਿ ਗਏ, ਦੁਕਾਨ ਮੈਂ ਜ਼ਰੂਰ ਕਰਦੀ ਹਾਂ, ਠੀਕ ਹੈ, ਮੈਨੂੰ ਸਰਦਾ ਨਹੀਂ ਹੈਗਾ। ਮੇਰਾ ਬੇਟਾ ਮਿਹਨਤ ਮਜ਼ਦੂਰੀ ਕਰਦਾ, ਉਹ ਮੈਨੂੰ ਦੇਵੇ ਕਿ ਆਪਦਾ ਕੰਮ ਆਪ ਚਲਾਵੇ। ਮੈਨੂੰ ਇੱਕ ਇੰਨਾ ਹੌਸਲਾ ਹੈ ਪਰਮਾਤਮਾ ਦੇ ਉੱਪਰ ਵੀ ਜੇ ਮੈਂ ਸਵੇਰੇ ਉੱਠਦੀ ਹਾਂ, ਪੰਜ ਵਜੇ ਦੁਕਾਨ ਲਾਉਂਦੀ ਹਾਂ, ਆਪਾਂ ਕਿਸੇ ਨੂੰ ਜਗਾਉਂਦੇ ਨਹੀਂ। ਨੂੰਹ ਨੂੰ ਜਗਾਵਾਂਗੇ, ਇੱਕ ਦਿਨ ਜਗਾਵਾਂਗੇ, ਦੂਸਰੇ ਦਿਨ ਕਹਿਣਗੇ ਆਪ ਤਾਂ ਟਿਕਦੀ ਨਹੀਂ, ਮੈਨੂੰ ਵੀ ਨਹੀਂ ਟਿਕਣ ਦਿੰਦੀ। ਮੈਂ ਕਿਸੇ ਨੂੰ ਨਹੀਂ ਜਗਾਉਂਦੀ। ਆ ਕੇ ਸਾਰਾ ਸਮਾਨ ਲਾ ਕੇ, ਆਪਣਾ ਸਾਰਾ ਕੰਮ ਕਰਕੇ ਫਿਰ ਮੈਂ ਦੁੱਧ 'ਚ ਪੱਤੀ ਪਾ ਕੇ ਪੀਂਦੀ ਹਾਂ।
ਯਾਨੀ ਕਿ ਪੰਜ ਵਜੇ ਸਵੇਰੇ ਤੁਸੀਂ ਦੁਕਾਨ ਤੇ ਇੱਥੇ ਆ ਕੇ ਆਪ ਖੋਲ੍ਹਦੇ ਹੋ?
ਹਾਂ, ਆਪ ਖੋਲ੍ਹਦੀ ਹਾਂ ਮੈਂ ਸਾਰਾ ਸਮਾਨ। ਸਿਲੰਡਰ ਤੇਰੇ ਵਰਗੇ ਕੋਲੋਂ ਕਢਾਉਂਦੀ ਹਾਂ, ਬੜਾ ਭਰਿਆ ਹੋਵੇ ਅੱਧਾ ਤਾਂ ਘੜੀਸ ਕੇ ਕੱਢ ਲੈਂਦੀ ਹਾਂ।
ਤਾਂ ਮਾਤਾ ਜੀ, ਸ਼ਾਮ ਦੇ ਕਿੰਨੇ ਵਜੇ ਤੱਕ ਤੁਸੀਂ ਇੱਥੇ ਰਹਿੰਦੇ ਹੋ?
ਮੈਂ ਜਾਂਦੀ ਹਾਂ ਸ਼ਾਮ ਨੂੰ ਸਾਢੇ ਸੱਤ, ਸਾਢੇ ਸੱਤ ਜਾ ਕੇ ਨਹਾ ਕੇ ਫੁਲਕਾ ਛੱਕ ਕੇ, ਪੜਪੋਤਾ ਮੈਨੂੰ ਥੋੜ੍ਹੀ ਬਹੁਤੀ ਦੇਰ ਪੜ੍ਹਾ ਦਿੰਦਾ ਹੈ, ਲੰਬਰ ਲੰਬਰ ਸਿਖਾ ਦਿੰਦਾ। ਮੇਰਾ ਨੰਬਰ ਹੈਗਾ ਅਠਾਸੀ ਸੱਤ ਸੌ ਪੱਚੀ ਅਠਾਸੀ ਜ਼ੀਰੋ ਨੱਬੇ ਚਾਰ ਚੁਰਾਨਵੇਂ। ਇਸ ਉਮਰ 'ਚ ਮੈਨੂੰ ਮੇਰਾ ਪੜਪੋਤਾ ਪੜ੍ਹਾ ਰਿਹਾ। ਉਹ ਮੈਨੂੰ ਨੰਬਰ ਲਿਖਣਾ, ਸਾਈਨ ਕਰਨੇ ਸਿਖਾਤੇ ਉਹਨੇ ਪੜਪੋਤੇ ਨੇ।
ਅੱਛਾ ਜੀ, ਠੀਕ
ਦੇਖੋ, ਹੈ ਹੈਰਾਨਗੀ ਦੀ ਗੱਲ, ਇੱਕ ਪੜਦਾਦੀ ਨੂੰ ਪੜਪੋਤਾ ਪੜ੍ਹਾ ਰਿਹਾ ਹੈ।
ਹੈ।
ਹੈ ਕਮਾਲ ਦੀ ਗੱਲ ਹੈ।
ਇਹ ਵੀ ਇੱਕ ਬਹੁਤ ਵੱਡੇ ਮਾਣ ਦੀ ਗੱਲ ਹੈ, ਇੱਕ ਬਹੁਤ ਤੁਹਾਨੂੰ ਮਾਣ ਮਹਿਸੂਸ ਹੁੰਦਾ ਹੋਵੇਗਾ ਹੈ ਨਾ ਕਿ ਪੜਤੂਤਿਆਂ ਨਾਲ ਖੇਡ ਰਹੇ ਹੋ, ਪੜਤੂਤਿਆਂ ਨਾਲ ਖੇਡ ਰਹੇ ਹੋ, ਕਿ ਵੀ ਮਾਣ ਵਾਲੀ ਗੱਲ ਹੈ।
ਹੈਂ ਹੈਂ ਹਾਂ, ਹੋਰ ਫੇਰ ਮੈਂ ਇੱਕ ਨਾਟਕ ਦੇਖ ਕੇ, ਮੇਰੇ ਪਸੰਦ ਆ ਉਹ ਬੜਾ ਨਾਟਕ ਪਸੰਦ ਹੈ, ਉਹ ਵੀ ਦਾਦੀ ਪੋਤੇ ਦਾ ਹੀ ਹੈ। ਉਹ ਮੈਂ ਨਾਟਕ ਦੇਖ ਕੇ ਸਿਮਰਨ ਕਰਕੇ ਰੱਬ ਦਾ ਵੀ ਮਾਲਕਾ ਤੇਰਾ ਸ਼ੁਕਰ ਹੈ ਕੋਟੀ ਕੋਟੀ ਵਾਰ, ਤੈਂ ਮੈਨੂੰ ਹਿੰਮਤ ਦੇ ਰੱਖੀ ਹੈ, ਤੈਂ ਮੈਨੂੰ ਠਿਕਾਣਾ ਦੇ ਰੱਖਿਆ, ਮੈਨੂੰ ਕੋਈ ਕਮੀ ਨਹੀਂ ਹੈ। ਬਸ ਮੈਂ ਇੱਕ ਨਾ, ਜੋ ਤੇਰੀ ਇਜਾਜ਼ਤ ਨਾ ਦੇਵੇ ਉਹ ਕੰਮ ਮੈਥੋਂ ਕਦੇ ਵੀ ਨਾ ਹੋਵੇ ਮਾਲਕਾ, ਤੇਰੀ ਇਜਾਜ਼ਤ ਵਿੱਚ ਕੰਮ ਹੋਵੇ ਹਰ ਜਿਹਨੇ ਆਪਾਂ ਪੈਦਾ ਕਰੇ ਹਾਂ।
ਕਦੋਂ ਤੋਂ ਦੁਕਾਨ ਕਰ ਰਹੇ ਹੋ? ਪਹਿਲਾਂ ਅੰਕਲ ਵੀ ਨਾਲ ਕਰਦੇ ਸੀਗੇ?
ਪਹਿਲਾਂ ਤੋਂ ਬੇਟਾ ਦੇਖ, ਪਹਿਲਾਂ ਇੱਕ ਅਮਰੀਕਨ ਵੱਛੀ ਪਾਲੀ, ਉਹ ਵੇਚ ਕੇ ਖੋਖਾ ਬਣਵਾਇਆ। ਸੱਤ ਸਾਲ ਉਹਦੇ 'ਚ ਕੰਮ ਕਰਿਆ, ਮਿਹਨਤ ਕਰੀ ਬਹੁਤ ਜ਼ੋਰ ਦੀ, ਚਾਰ ਵਜੇ ਉੱਠਣਾ, ਲੱਕੜਾਂ ਵੱਢਣੀਆਂ, ਫਿਰ ਆਪਦਾ ਪ੍ਰੇਮ ਦੇ ਡੈਡੀ ਸਮਾਨ ਲਿਆਂਦੇ, ਮੈਂ ਦੁਕਾਨ ਸਾਂਭਦੀ। ਫਿਰ ਬੇਟਾ ਹੌਲੀ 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 ਇੱਕ ਕਮੇਟੀ ਭਰਨੀ ਸ਼ੁਰੂ ਕਰਤੀ ਸਾਨੇ, ਉਹਦੇ 'ਚ ਚਾਲੀ ਕੁ ਹਜ਼ਾਰ ਰੁਪਇਆ ਜੁੜ ਗਿਆ। ਫਿਰ ਸਾਨੇ ਇਹ ਦੁਕਾਨ ਲੈ ਲਈ।
ਦੁਕਾਨ ਆਪਣੀ ਹੈ?
ਤੀਹ ਸਾਲਾਂ ਤੋਂ ਮੈਂ ਉਰੇ ਕੰਮ ਕਰ ਰਹੀ ਹਾਂ, ਤੀਹ ਸਾਲਾਂ ਤੋਂ।
ਮਤਲਬ ਜਦੋਂ ਜੀਵਨ ਸਾਥੀ ਦਾ ਸਹਾਰਾ ਨਾ ਰਿਹਾ, ਕੇਰਾਂ ਮਨ ਡਾਵਾਂਡੋਲ ਹੋਇਆ ਵੀ ਹੁਣ ਇਕੱਲੇ ਰਹਿ ਗਏ ਹੈ ਨਾ, ਜੀਵਨ ਸਾਥੀ ਦਾ ਸੌ ਸੁੱਖ ਹੁੰਦਾ।
ਬੇਟਾ ਐਂ ਤਾਂ ਫਿਰ ਮੈਂ ਨਾ ਦੋ ਮਹੀਨੇ ਦੁਕਾਨ 'ਚ ਨਹੀਂ ਵੜੀ, ਆ ਕੇ ਰੋ ਕੇ ਮੁੜ ਜਾਇਆ ਕਰਾਂ। ਕਿਉਂ? ਮੈਨੂੰ ਉਹਨਾਂ ਨੇ ਬਹੁਤ ਸੁੱਖ ਦਿੱਤਾ, ਚਾਹੇ ਗਰੀਬੀ ਸੀ ਪਰ ਮਾਨ ਸਨਮਾਨ ਮੈਨੇ ਜਿਵੇਂ ਨਾਰੀਆਂ ਨੂੰ ਦਿੰਦੇ ਨਾ ਵੀ ਆ ਪਹਿਲਾਂ ਸਾਡੇ ਜ਼ਮਾਨੇ 'ਚ ਸਮਝ ਲੈਂਦੇ ਵੀ ਪੈਰ ਦੀ ਜੁੱਤੀ, ਮੇਰੇ ਬਚਪਨ ਦੀ ਗੱਲ ਕਰਦੀ ਆ ਮੈਂ, ਜਨਾਨੀ ਨੂੰ ਪੈਰ ਦੀ ਜੁੱਤੀ ਆ, ਜਦ ਮਰਜ਼ੀ ਕੱਢ ਦੋ, ਜਦ ਮਰਜ਼ੀ ਪਾ ਲਓ। ਅਤੇ ਹੁਣ ਬਰੋਬਰ ਦਾ ਹਿੱਸਾ ਜਨਾਨੀ ਦਾ, ਹਰ ਜਗ੍ਹਾ ਜਨਾਨੀ ਕੰਮ ਕਰਦੀ ਹੈ, ਹਰ ਜਗ੍ਹਾ।
ਦੇਖੋ, ਕਿਸੇ ਦਾ ਬੋਝ ਨਹੀਂ ਬਣਨਾ ਚਾਹੀਦਾ। ਜਦ ਤੱਕ ਦਮ ਹੈ ਸਾਹ ਵਿੱਚ ਸਾਹ ਮੇਰੇ, ਜਦ ਤੱਕ ਕਿਸੇ ਦਾ ਬੋਝ ਨਹੀਂ ਬਣਨਾ ਚਾਹੁੰਦਾ, ਚਾਹੇ ਕੋਈ ਪੋਤਾ ਚਾਹੇ ਕੋਈ ਪੜਪੋਤਾ ਹੈ। ਨਾ ਮੈਂ ਕਿਸੇ ਤੋਂ ਕੁਛ ਲੈਂਦੀ ਹਾਂ, ਨਾ ਮੈਨੂੰ ਕੋਈ ਦਿੰਦਾ।
ਮਾਤਾ ਜੀ, ਫਿਰ ਸਾਰਾ ਕੰਮ ਕਾਰ ਆਪ ਕਰਦੇ ਹੋ, ਕੋਈ ਨੌਕਰ ਵੀ ਰੱਖਿਆ ਦੁਕਾਨ ਤੇ?
ਨਹੀਂ, ਨੌਕਰ ਨਹੀਂ ਰੱਖਿਆ। ਨੌਕਰ ਦੀ ਕੀ ਲੋੜ ਹੈ ਬੇਟਾ? ਨੌਕਰ ਦੀ ਕੀ ਲੋੜ ਹੈ? ਜਿੰਨਾ ਮਰਜ਼ੀ ਮੇਰੇ ਕੋਲ ਕੰਮ ਕਰਾ ਲੈ।
ਅੱਛਾ, ਥੱਕਦੇ ਨਹੀਂ?
ਖੁਸ਼ ਰਹਿੰਦੇ ਆ ਹਮੇਸ਼ਾ, ਖੁਸ਼ ਹੋ ਕੇ ਕੰਮ ਕਰਦੀ ਹਾਂ ਮੈਂ ਵੀ ਮਾਲਕਾ ਤਾਂ ਮੈਨੂੰ ਕੰਮ ਤਾਂ ਦੇ ਰੱਖਿਆ ਹੈ। ਖੁਸ਼ ਹੋ ਕੇ ਕੰਮ ਕਰਦੀ ਹਾਂ ਮੈਂ, ਐ ਨਹੀਂ ਵੀ ਮੱਥੇ ਤੇ ਊੜੀ ਪਾ ਕੇ ਵੀ ਹਾਏ ਮੈਂ ਕੀ ਕਰਾਂ, ਕਿਵੇਂ ਕੁਰਸੀਆਂ ਕੱਢਾਂ, ਕਿਵੇਂ ਸਿਲੰਡਰ ਕੱਢਾਂ, ਕਿਵੇਂ ਕੀ ਕਰਾਂ। ਖੁਸ਼ ਹੋ ਕੇ ਐਨ ਬਾਗੋ ਬਾਗ ਰੱਬ ਦਾ ਸ਼ੁਕਰ ਕਰਕੇ ਵੀ ਤੈਂ ਮੈਨੂੰ ਬਹੁਤ ਵਧੀਆ ਠਿਕਾਣਾ ਦੇ ਰੱਖਿਆ। ਵੀ ਮੈਂ ਜੇ ਮੰਜੇ 'ਤੇ ਪਈ ਹੋਵਾਂ, ਲੋਕਾਂ ਕੋਲੋਂ ਪਾਣੀ ਮੰਗਾਂ, ਪਾਣੀ ਦੇ ਦਿਓ, ਵੀ ਤੇਰੀ ਇੰਨੀ ਮਿਹਰਬਾਨੀ ਹੈ, ਤੂੰ ਬਹੁਤ ਮਿਹਰਬਾਨ ਹੈ। ਮੈਂ ਕਹਿੰਦੀ ਹਾਂ ਜੇ ਜਾਂ ਮੇਰੇ 'ਤੇ ਮਿਹਰਬਾਨ ਹੋਇਆ, ਸਾਰੀ ਦੁਨੀਆ 'ਤੇ ਹੋਵੇ।
ਕਿਤੇ ਨਾ ਕਿਤੇ ਜੋ ਅੱਜ ਦੇ ਆਪਣੇ ਨੌਜਵਾਨ ਨੇ ਜਾਂ ਅੱਜ ਦੀਆਂ ਮਹਿਲਾਵਾਂ ਨੇ, ਉਹ ਪੰਜਾਹ ਸਾਲ ਤੋਂ ਬਾਅਦ ਹਿੰਮਤ ਹਾਰ ਜਾਂਦੀਆਂ ਨੇ, ਕਈ ਪ੍ਰਕਾਰ ਦੇ ਰੋਗਾਂ ਦਾ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਹੁਣ ਹਰੇਕ ਕੰਮ ਹੈ ਉਹ ਮਸ਼ੀਨੀ ਹੋ ਗਿਆ। ਕੱਪੜੇ ਵੀ ਮਸ਼ੀਨਾਂ ਧੋਣੇ, ਹੁਣ ਤਾਂ ਆਟਾ ਗੁੰਨ੍ਹਣ ਦੀਆਂ ਮਸ਼ੀਨਾਂ ਵੀ ਆ ਗਿਆ, ਰੋਟੀ ਬਣਾਉਣ ਦੀਆਂ ਮਸ਼ੀਨਾਂ ਆ ਗਈਆਂ। ਤੁਸੀਂ ਹੱਥੀਂ ਕੰਮ ਕਰ ਰਹੇ ਹੋਗੇ, ਸਵੇਰੇ ਉੱਠ ਕੇ ਪੰਜ ਵਜੇ ਆਉਂਦੇ ਹੋ, ਕਿਤੇ ਨਾ ਕਿਤੇ ਜੇ ਹੱਥੀਂ ਕੰਮ ਕਰਦੇ ਹੋ ਤਾਂ ਹੀ ਤੰਦਰੁਸਤ ਹੋ।
ਹਾਂ, ਪਹਿਲਾਂ ਬੇਟਾ ਮੈਂ ਨਾ ਹੁਣ ਥੋੜ੍ਹਾ ਜਿਹਾ ਇਹ ਬਾਰਸ ਜੀ ਕਰਕੇ ਮੈਂ ਚੁੱਲ੍ਹੇ 'ਤੇ ਮਟਰ ਮੱਠੀ ਸਾਰਾ ਚੁੱਲ੍ਹੇ 'ਤੇ ਬਣਾ ਕੇ ਆ ਪਿਆ, ਇਹਨੂੰ ਭਰ ਲੈਂਦੀ ਸੀ ਮੈਂ। ਹੁਣ ਇਹ ਬਾਰਸ ਜੀ ਕਰਕੇ ਨਾ ਮੌਸਮ ਖਰਾਬ ਹੋ ਰਿਹਾ, ਮੈਂ ਬਣਾਉਂਦੀ ਨਹੀਂ ਹੁਣ। ਗਾਹਕ ਮੇਰੇ ਬਹੁਤ ਮੁੜਦੇ ਨੇ, ਪਰ ਮੈਂ ਬਣਾਉਂਦੀ ਨਹੀਂ। ਮੱਠੀ ਮਟਰ ਤਿੰਨ ਕਿਲੋ ਆਟਾ ਮੈਦਾ ਆਪ ਬਣਾ ਕੇ, ਇੱਕ ਦਿਨ ਪੋਤੇ ਨੂੰ ਕਿਹਾ ਮੈਦਾ ਬਣਾਈ ਬੇਟਾ, ਨਾ ਬੀਬੀ ਹਾੜੇ ਰੱਬ ਦੇ ਵਾਸਤੇ, ਮੇਰੇ ਤਾਂ ਗੁੱਟ ਦੁਖਣ ਲੱਗ ਗਏ। ਮੈਂ ਮੇਰੇ ਤਾਂ ਦੁਖਦੇ ਨਹੀਂ।
ਮਾਤਾ ਜੀ, ਤੁਸੀਂ ਪਿਛਲੀ ਸਾਨੂੰ ਕੋਈ ਗੱਲਬਾਤ ਸੁਣਾਓਗੇ, ਕੋਈ ਗੀਤ ਵਗੈਰਾ ਜਾਂ ਕੋਈ ਬੋਲੀ ਵਗੈਰਾ?
ਬੋਲੀਆਂ ਬੇਟਾ ਮੇਰੇ ਕੋਲੇ ਚੱਕਵੀਆਂ ਨੇ।
ਸੁਣਾ ਦਿਓ, ਸੁਣਾਓ, ਸੁਣਾ ਦਿਓ।
ਹੋਰ ਜੱਟ ਕੁੜੀਆਂ ਤੋਂ ਡਰਦਾ ਮਾਰਾ, ਮੇਰਾ ਗਲਾ ਖਰਾਬ ਹੋ ਰਿਹਾ।
ਕੋਈ ਗੱਲ ਨਹੀਂ।
ਜੱਟ ਕੁੜੀਆਂ ਤੋਂ ਡਰਦਾ ਮਾਰਾ, ਵੀ ਮੋਢੇ ਉੱਤੇ ਡਾਂਗ ਰੱਖਦਾ ਜੀ, ਮੋਢੇ ਉੱਤੇ ਡਾਂਗ ਰੱਖਦਾ, ਜੱਟ ਕੁੜੀਆਂ ਤੋਂ ਡਰਦਾ ਮਾਰਾ। ਨੀ ਉੱਥੇ ਡਾਂਗ ਨਾ ਕਿਸੇ ਦੀ ਚੱਲਦੀ, ਨੀ ਉੱਥੇ ਡਾਂਗ ਨਾ ਕਿਸੇ ਦੀ ਚੱਲਦੀ, ਨੀ ਜਿੱਥੇ ਚੱਲੇ ਤੀਰ ਅੱਖ ਦਾ, ਨੀ ਜਿੱਥੇ ਚੱਲੇ ਤੀਰ ਅੱਖ ਦਾ, ਉੱਥੇ ਡਾਂਗ ਨਾ ਕਿਸੇ ਦੀ ਚੱਲਦੀ। ਵੇ ਮੈਂ ਪੰਦਰਾਂ ਮੁਰੱਬਿਆਂ ਵਾਲੀ, ਵੇ ਮੈਂ ਪੰਦਰਾਂ ਮੁਰੱਬਿਆਂ ਵਾਲੀ, ਕਚਹਿਰੀ ਵਿੱਚ ਮਿਲੇ ਕੁਰਸੀ, ਕਚਹਿਰੀ ਵਿੱਚ ਮਿਲੇ ਕੁਰਸੀ, ਵੇ ਮੈਂ ਪੰਦਰਾਂ ਮੁਰੱਬਿਆਂ ਵਾਲੀ। ਨੀ ਸਾਨੂੰ ਬਿਨਾਂ ਤਨਖਾਹੋਂ ਕੁੜੀਏ, ਸਾਨੂੰ ਬਿਨਾਂ ਤਨਖਾਹੋਂ ਕੁੜੀਏ, ਮੁਰੱਬਿਆਂ ਤੇ ਰੱਖ ਮੁਨਸ਼ੀ, ਮੁਰੱਬਿਆਂ ਤੇ ਰੱਖ ਮੁਨਸ਼ੀ, ਸਾਨੂੰ ਬਿਨਾਂ ਤਨਖਾਹੋਂ ਕੁੜੀਏ।
ਫਿਰ ਬਾਅਦ ਚ ਕਿਤੇ ਹੋਰ ਨਾਲ ਚਲੀ ਜਾਏ ਡੋਲੀ ਚੜ੍ਹ ਕੇ, ਨੀ ਕਦੀ ਰੋਇਆ ਕਰੇਂਗੀ ਸਾਨੂੰ ਯਾਦ ਕਰਕੇ, ਨੀ ਕਦੀ ਰੋਇਆ ਕਰੇਂਗੀ ਸਾਨੂੰ ਯਾਦ ਕਰਕੇ। ਹਾੜਾ ਵੇ ਰੱਬ ਨਾ ਕਰੇ, ਹਾੜਾ ਵੇ ਰੱਬ ਨਾ ਹੀ ਕਰੇ।
ਜੀ, ਬਹੁਤ ਵਧੀਆ ਆਵਾਜ਼ ਹੈ ਮਾਤਾ ਦੀ। ਮਾਤਾ ਜੀ, ਤੁਹਾਨੂੰ ਕਦੇ ਬੱਚਿਆਂ ਨੇ ਨਹੀਂ ਕਿਹਾ ਵੀ ਹੁਣ ਕੰਮਕਾਰ ਬਹੁਤ ਹੋ ਗਿਆ ਮਾਤਾ, ਹੁਣ ਤੂੰ ਸਾਡੇ ਨਾਲ ਵਿਆਹ ਕਰਿਆ?
ਕਰਦੇ ਨੇ, ਮੈਂ ਗੁੱਸੇ ਹੋ ਜਾਂਦੀ ਹਾਂ।
ਅੱਛਾ।
ਮੈਂ ਲੜਦੀ ਹਾਂ ਉਹਨਾਂ ਨਾਲ ਵੀ ਇਹ ਦੰਦ ਨਾ ਪਾਇਆ ਕਰੋ ਮੇਰੇ ਤੇ।
ਅੱਛਾ ਜੀ।
ਮੈਂ ਕਰਦੀ ਹਾਂ ਬੜੀ ਖੁਸ਼ੀ ਨਾਲ।
ਕਿੰਨਾ ਚਿਰ ਕਰੋਗੇ?
ਜਿੰਨਾ ਚਿਰ ਸਾਹ ਓਨਾ ਚਿਰ ਕਰਾਂਗੇ, ਜਿੰਨਾ ਚਿਰ ਇਹਦੀ ਮੌਜ ਹੈ ਮਾਲਕ ਦੀ, ਮੇਰੇ ਹੱਥ ਕੁਛ ਨਹੀਂ ਜ਼ੋਰ। ਜਿੰਨਾ ਚਿਰ ਇਹ ਕਰਾਊਗਾ ਓਨਾ ਚਿਰ ਕਰੂੰਗੀ ਮੈਂ।
ਜੀ ਬਿਲਕੁਲ, ਸਾਡਾ ਮਾਤਾ ਜੀ ਜੋ ਕਿ ਇੱਕ ਜਿੰਦਾ ਦਿਲ ਇਨਸਾਨ ਹਨ, ਸੱਤਰ ਸਾਲ ਦੀ ਉਮਰ ਦੇ ਵਿੱਚ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਨੇ ਤੁਹਾਨੂੰ ਦੇਖਿਆ ਗਾ ਕੇ ਸੁਣਾਇਆ, ਆਵਾਜ਼ ਵੀ ਕਿਤੇ ਨਾ ਕਿਤੇ ਪੂਰੀ ਬੁਲੰਦ ਹੈ ਅਤੇ ਇਹਨਾਂ ਦਾ ਕਹਿਣਾ ਹੈ ਕਿ ਮੈਂ ਜਿੰਨਾ ਚਿਰ ਜਿਉਂਦੀ ਹਾਂ ਤੇ ਜਿੰਨਾ ਚਿਰ ਪ੍ਰਮਾਤਮਾ ਮੈਨੂੰ ਸਾਹ ਬਖਸ਼ੇਗਾ ਤੇ ਮੈਂ ਇਹ ਦੁਆ ਕਰਦੀ ਹਾਂ ਕਿ ਮੈਂ ਤੰਦਰੁਸਤ ਰਹਾਂ ਅਤੇ ਇਸੇ ਤਰ੍ਹਾਂ ਹੀ ਆਪਣਾ ਕੰਮਕਾਰ ਕਰਦੀ ਰਹਾਂ। ਸੰਗਰੂਰ ਤੋਂ ਗੁਰਵਿੰਦਰ ਸਿੰਘ, ਟੀਵੀ ਚੌਵੀ।